ਅਲੈਕਸਿਸ ਅਵੀਲਾ, ਉੱਨੀ ਸਾਲ ਦੀ ਇਸ ਲੜਕੀ ਨੇ ਜੋ ਕੰਮ ਕੀਤਾ, ਉਸ ਦੇ ਬਾਰੇ ਸੁਣ ਕੇ ਤੁਹਾਨੂੰ ਕਚੀਚੀਆਂ ਆਉਣਗੀਆਂ, ਤੁਹਾਨੂੰ ਇੰਨਾ ਜ਼ਿਆਦਾ ਗੁੱਸਾ ਆਊਗਾ, ਤੁਸੀਂ ਸੋਚ ਵੀ ਨਹੀਂ ਸਕਦੇ। ਦੋ ਹਜ਼ਾਰ ਬਾਈ ਜਨਵਰੀ ਦੇ ਵਿੱਚ ਇਸ ਦਾ ਇੱਕ ਬੇਬੀ ਬੁਆਏ ਹੋਇਆ। ਬਾਹਰ ਦੇਸ਼ਾਂ ਦੇ ਵਿੱਚ ਡੰਪਸਟਰ ਹੁੰਦੇ ਨੇ, ਜਿੱਥੇ ਸਾਰੇ ਇਲਾਕੇ ਦਾ ਕੂੜਾ ਇਕੱਠਾ ਕੀਤਾ ਜਾਂਦਾ ਵਾ ਤੇ ਉਸ ਤੋਂ ਬਾਅਦ ਉੱਥੋਂ ਗਾਂਹ ਭੇਜਦੇ ਨੇ। ਇਹਨੇ ਆਪਣਾ ਨਵਾਂ ਜੰਮਿਆ ਬੇਬੀ ਬੁਆਏ ਟਾਵਲ ਦੇ ਵਿੱਚ ਬੰਨ੍ਹ ਕੇ, ਉਸ ਦਾ ਯਾਨੀ ਕਿ ਹਲੇ ਨਾੜੂਆ ਵੀ ਉਵੇਂ ਹੀ ਲਮਕ ਰਿਹਾ ਸੀ, ਤੇ ਉਹਨੂੰ ਕੂੜੇ ਦੇ ਵਿੱਚ ਸਿੱਟਤਾ ਭਗਾ ਕੇ। ਛੇ ਘੰਟੇ ਤੱਕ ਉਹ ਬੇਬੀ ਬੁਆਏ ਉਸ ਕੂੜੇਦਾਨ ਦੇ ਵਿੱਚ ਉਵੇਂ ਹੀ ਪਿਆ ਰਿਹਾ, ਪਰ ਉਸ ਦੀ ਜਾਨ ਚਲੇ ਜਾਣੀ ਸੀ ਜੇਕਰ ਉਹ ਤਿੰਨ ਬੰਦੇ ਉਸ ਕੂੜੇਦਾਨ ਵੱਲ ਨਾ ਜਾਂਦੇ, ਕਿਉਂਕਿ ਜਦੋਂ ਉਹ ਬੰਦੇ ਗਏ ਤਾਂ ਉਹਨਾਂ ਨੂੰ ਰੋਣ ਦੀ ਆਵਾਜ਼ਾਂ ਸੁਣੀਆਂ, ਥੋੜ੍ਹੀਆਂ ਜਿਹੀਆਂ ਕਿਲਕਾਰੀਆਂ ਜਿਵੇਂ ਕਹਿ ਦਈਏ ਉਹ ਸੁਣੀਆਂ, ਤਾਂ ਉਹਨਾਂ ਨੇ ਉਹਨੂੰ ਡੰਪਸਟਰ ਨੂੰ ਸਿੱਧਾ ਟਰੱਕ 'ਚ ਪਾਉਣ ਦੀ ਬਜਾਏ ਉਹਨੂੰ ਪਹਿਲਾਂ ਦੇਖਿਆ ਫਰੋਲ ਕੇ ਨਾਲ ਕੁਝ ਸਾਥੀਆਂ ਨਾਲ, ਤੇ ਸੱਚੀ ਉਸ ਦੇ ਵਿੱਚ ਬੇਬੀ ਨਿਕਲਿਆ ਤੇ ਸੀਸੀਟੀਵੀ ਕੈਮਰਾ ਦੇ ਵਿੱਚ ਨੰਬਰ ਪਲੇਟ ਵਗੈਰਾ ਨਾਲ ਇਸ ਨੂੰ ਅਰੈਸਟ ਕਰ ਲਿੱਤਾ ਗਿਆ। ਖੁਸ਼ੀ ਦੀ ਗੱਲ ਇਹ ਹੈ ਕਿ ਜਾਨ ਬਚ ਗਈ ਬੱਚੇ ਦੀ। ਸਾਲ ਭਰ ਕੇਸ ਚੱਲਦਾ ਰਿਹਾ ਤੇ ਹੁਣ ਆ ਮਈ ਮਹੀਨੇ ਦੇ ਵਿੱਚ ਇਸ ਲੜਕੀ ਦਾ ਜਿਹੜਾ ਟਰਾਇਲ ਸੀਗਾ ਜਿਹੜਾ ਉਹ ਸਾਰਾ ਕੰਪਲੀਟ ਹੋ ਗਿਆ, ਤੇ ਉਮਰ ਨੂੰ ਮੱਦੇਨਜ਼ਰ ਰੱਖਦੇ ਹੋਏ ਜੱਜ ਨੇ ਇਸ ਦੀ ਦੋ ਸਾਲ ਦੀ ਸਜ਼ਾ ਘਟਾ ਕੇ ਸੋਲਾਂ ਸਾਲ ਕਰ ਦਿੱਤੀ। ਵੈਸੇ ਤਾਂ ਘਟਾਉਣ ਦੀ ਕੋਈ ਲੋੜ ਨਹੀਂ ਸੀਗੀ ਇਦਾਂ ਦੀ ਇਲ ਮੈਂਟਲ, ਕਿਉਂਕਿ ਕਹਿੰਦੇ ਕਿ ਇਹਦੀ ਮੈਂਟਲ ਕੰਡੀਸ਼ਨ ਸਹੀ ਨਹੀਂ ਹੈ। ਬੰਦਾ ਜੋ ਮਰਜ਼ੀ ਕਰੀ ਜਾਵੇ ਹਨਾ, ਕਿਸੇ ਨੂੰ ਵੀ ਦੁੱਖ ਪਹੁੰਚਾ ਦੇ, ਬੇਅਦਬੀਆਂ ਕਰੇ ਜਾਂ ਕੋਈ ਵੀ ਹੋਰ ਚੀਜ਼ਾਂ ਹੋਣ, ਮੈਂਟਲ ਕੰਡੀਸ਼ਨ ਕਹਿ ਕੇ ਉਸ ਦੀ ਸਜ਼ਾ ਘਟਾ ਦਿਓ, ਉਸ ਨੂੰ ਬਰੀ ਕਰ ਦਿਓ, ਇਹੀ ਕੁਝ ਚੱਲਦੀ ਜਾਂਦਾ। ਤਾਂ ਘਰ ਵਾਲਾ ਅਤੇ ਇਸ ਦੀ ਮਾਂ ਨੇ ਦੱਸਿਆ ਕਿ ਜੇਕਰ ਸਾਨੂੰ ਪਤਾ ਹੁੰਦਾ ਨਾ ਕਿ ਇਹ ਪ੍ਰੈਗਨੈਂਟ ਆ ਜਾਂ ਇਸ ਦੇ ਬੇਬੀ ਹੋਣ ਵਾਲਾ ਵਾ, ਤਾਂ ਅਸੀਂ ਇਹ ਨੌਬਤ ਆਉਣ ਹੀ ਨਹੀਂ ਦੇਣੀ ਸੀ। ਇਵਨ ਕਿ ਜਦੋਂ ਇਸ ਦੀ ਇੰਟਰਵਿਊ ਵਗੈਰਾ ਹੁੰਦੀ ਸੀ ਜੇਲ੍ਹ ਦੇ ਵਿੱਚ ਜਾਂ ਇਸ ਤੋਂ ਸਵਾਲਾਤ ਕੀਤੇ ਜਾਂਦੇ ਸੀਗੇ ਅ, ਅਫਸਰਾਂ ਦੁਆਰਾ, ਤਾਂ ਇੱਕ ਵਾਰ ਵੀ ਨਹੀਂ ਇਸਨੇ ਉਦੋਂ ਪੁੱਛਿਆ ਕਿ ਮੇਰਾ ਬੇਬੀ ਕਿਵੇਂ ਆ, ਠੀਕ ਆ, ਓਕੇ ਆ। ਵੀਹ ਮਿੰਟ ਬਾਅਦ ਉਸ ਅਫਸਰ ਨੇ ਕਿਹਾ ਕਿ ਹਾਂ ਵੀ ਬੱਚਾ ਜਿਉਂਦਾ ਵਾ। ਫਿਰ ਇਸਨੇ ਕਿਹਾ ਕਿ ਹਾਂ, ਅੱਛਾ ਅੱਛਾ, ਚਲੋ ਬਹੁਤ ਵਧੀਆ ਹੋਇਆ। ਇੰਨੀ ਇਲ ਮੈਂਟਲ ਕੰਡੀਸ਼ਨ ਵਾਲੇ ਬੰਦੇ ਇਸ ਦੁਨੀਆ ਤੇ ਵੀ ਨੇ, ਸੋਚ ਕੇ ਹੈਰਾਨੀ ਹੁੰਦੀ ਹੈ।